ਕਿਰਨ, ਹੋ ਗਈ ਫਿਰ ਤਿਆਰੀ?
ਹਾਂਜੀ ਨਾ। ਹੋਰ।
ਚੱਲੀਏ ਹੁਣ?
ਚੱਲੀਏ ਆਪਣੇ ਵਤਨਾਂ ਨੂੰ।
ਭੂਆ ਜੀ ਲੱਗ ਜੂ?
ਨਾ, ਸਾਡਾ ਜੀ ਨਹੀਂ ਲੱਗਣ ਡਿਆ। ਮੈਂ ਤਾਂ ਆਖਣ ਡਈ ਰੌਣਕ ਸਾਰੀ ਚੱਲ ਚੱਲੀ ਆ।
ਸਾਰੇ ਚੱਲ ਚੱਲੇ ਆ, ਨਿਆਣੇ ਸਾਰੇ ਚੱਲ ਚੱਲੇ, ਤੁਸੀਂ ਮਗਰ ਇਕੱਲੇ ਰਹਿ ਜਾਣਾ ਹੈ।
ਸਾਰੇ ਸਾਰੇ ਚੱਲ ਚੱਲੇ ਆ, ਮੈਂ ਕਹਿੰਦੀ ਸਾਡਾ ਜੀ ਨਹੀਂ ਲੱਗਣਾ ਹੁਣ।
ਫਿਰ ਕਿਰਨ ਚੱਲੀਏ? ਚੀਜੀ ਭੂਆ ਨੇ ਕਿਹਾ ਭੂਆ ਫਿਰ ਮੈਂ ਚੱਲਿਆ ਹੀ ਹੁਣ।
ਨਾ ਪੁੱਤ, ਤੂੰ ਨਾ ਜਾ, ਤੂੰ ਰਹਿ ਪਾ ਸਾਡੇ ਕੋਈ।
ਜੀ ਤੇ ਸੱਚੀ ਸਾਡਾ ਵੀ ਲੱਗ ਗਿਆ ਸੀ।
ਹਾਂ ਹੈਂ,
ਇੰਨਾ ਚਿਰ ਆਪਾਂ ਕਦੇ ਖਿੜੇ ਨਹੀਂ ਰਹੇ ਭੂਆ ਜੀ।
ਚੱਲ ਮੈਂ ਛੱਡ ਆਊਂਗਾ।
ਮੈਂ ਆਖਣੀ ਜੀ ਤੁਹਾਡਾ ਵੀ ਨੀ ਲੱਗਣਾ।
ਵਿਆਹ ਤੋਂ ਬਾਅਦ ਇੰਨੇ ਚਿਰ ਅਸੀਂ ਵਾਕਿਆ ਕਿਰਨ ਪਹਿਲੀ ਵਾਰ ਰਹੇ ਹਨਾ, ਚਾਰਾਂ ਸਾਲਾਂ ਬਾਅਦ।
ਪਹਿਲੇ ਵਾਰ ਰਹੇ ਜੇ ਤੁਹਾਡਾ ਵੀ।
ਫੇਰ ਆ ਜਿਓ, ਫੇਰਾ ਮਾਰ ਆਓ।
ਨਹੀਂ, ਫੇਰ ਆਇਓ ਤੁਸੀਂ ਜ਼ਰੂਰ।
ਫੇਰ ਆ ਕੇ ਦਿਨ
ਠੀਕ ਜੀ।
ਆਹੋ।
ਕੁਲਦੀਪ ਤੂੰ ਵੀ ਆਈ।
ਮੈਨੂੰ
ਹੈਂ?
ਜੋਤੀ ਬਣੀ ਗਈ ਆ।
ਕਹਿੰਦੀ ਮੈਂ ਖਾਈ ਆ।
ਸੋ ਇਹ ਗੱਲਬਾਤ ਆ ਜੀ। ਅੱਜ ਚਾਰ ਦਿਨ ਹੋ ਗਏ ਕਿ ਪੰਜ ਦਿਨ ਭੂਆ ਨੂੰ? ਕਿੱਦਣ ਆਏ ਆ ਕਿਰਨ? ਐਤਵਾਰ, ਸ਼ਨੀਵਾਰ ਸ਼ਾਮ ਨੂੰ ਆਏ ਹਾਂ।
ਸ਼ਨੀਵਾਰ ਸ਼ਾਮ ਨੂੰ।
ਹਾਂ, ਅੱਛਾ।
ਅੱਜ ਕੀ ਵਾਰ ਆ?
ਅੱਜ ਵੀਰਵਾਰ।
ਵੀਰਵਾਰ।
ਹਾਂ
ਸ਼ਨੀਵਾਰ, ਐਤਵਾਰ, ਮੰਗਲ, ਬੁੱਧ, ਵੀਰ, ਛੇਆਂ ਦਿਨਾਂ ਬਾਅਦ।
ਤੇ ਛੇ ਦਿਨ ਹੋ ਗਏ ਆ।
ਹਾਂ, ਤੇ
ਹਾਂ।
ਹੋ ਤੁਹਾਡੀ ਕਿਤੇ, ਮੈਂ ਕਿਹਾ ਦੋ ਕੁ ਦਿਨ ਹੀ ਹੋਏ ਆ ਜੀ ਆਇਆਂ ਨੂੰ।
ਆਏ ਤੇ ਆਪ ਆਹੋ, ਸਾਨੂੰ ਤਾਂ ਆਪ ਨੀ ਜਾਪਣ ਡੇ ਵੀ ਜਿੱਦਾਂ ਇੰਨੇ ਦਿਨ ਹੋ ਗਏ ਨੇ
ਐਤਵਾਰ, ਠੀਕ ਆ।
ਸਾਨੂੰ ਤੇ।
ਤੇ ਅੱਜ ਚਾਰ ਪੰਜ ਦਿਨ ਹੋ ਗਏ ਆ। ਹੈਂ, ਚੱਲੇ ਅੱਜ ਘਰਾਂ ਨੂੰ, ਚਾਲੇ ਪਾਉਣ ਲੱਗੇ ਆ।
ਤੈਨੂੰ ਚੱਲਿਆ ਹੀ ਉਹ।
ਤੇ ਪੈਕਿੰਗ ਸ਼ੈਕਿੰਗ ਹੋ ਗਈ ਆ ਸਾਰੀ ਸਾਡੀ। ਤੇ ਭੈਣ ਜੀ ਤੁਸੀਂ ਵੀ ਚੱਲੇ ਜੀ ਫਿਰ ਅੱਜ ਨਾਲ ਹੀ ਸਾਡੇ?
ਮੈਂ ਵੀ ਤੁਹਾਡੇ ਨਾਲ ਹੀ ਚੱਲੀ।
ਭਾਈਆ ਕਿੱਥੇ ਲਗਾਤਾ ਜੀ ਉਹ?
ਭਾਈ ਆਓ।
ਭਾਈਆ ਕੀ ਕਰੀ ਜਾਂਦਾ ਰਸੋਈ 'ਚ?
ਪਾਣੀ।
ਠੀਕ ਹੈ।
ਮੇਰੇ ਕੋ ਆਇਓ, ਮੇਰੇ ਕੋ ਆ ਜਿਓ।
ਹੈਂ, ਚੱਲ ਸੋਲਾਂ ਤਰੀਕ ਤੋਂ ਬਾਅਦ ਚ ਵੇਖਾਂਗੇ।
ਆਹੋ।
ਅਜੇ ਹੈ ਹਰਕਿਰਤ ਨੂੰ ਛੁੱਟੀਆਂ।
ਆ ਛੁੱਟੀਆਂ ਹੈਗੀਆਂ ਤੇ ਫਿਰ ਤੁਸੀਂ ਹੋਏ ਹੋ ਜੇ ਕੋਈ।
ਹਾਂ ਠੀਕ ਹੈ।
ਹੂੰ ਇਹ ਆ ਜੀ ਗੱਲਬਾਤ।
ਆਹੋ।
ਤੇ ਕਿਰਨ ਚੱਲੀਏ ਫਿਰ,
ਚਲੋ।
ਬੈਗ ਵੀ ਵਿਖਾ ਦਿਓ ਪਿਆ, ਸਾਡੀ ਪੈਕਿੰਗ
ਮਿਲ ਲਾ ਫਿਰ ਭੂਆ ਨੂੰ।
ਮੈਂ ਤਾਂ ਆਖਣ ਡਈ ਮੈਂ ਆਖਣੀ ਰਹੋ ਤੁਸੀਂ
ਹੋ ਗਈ ਆ।
ਮੈਨੂੰ ਸੱਚੀ ਕੋਈ ਫੀਲ ਨਹੀਂ ਹੋਇਆ ਕਿ ਮੈਂ ਓਪਰੇ ਥਾਂ ਆਈ ਆ, ਘਰ ਵਾਂਗੂ ਫੀਲ ਹੋਇਆ।
ਅੱਜ ਦਿਨ ਤੁਸੀਂ ਸਵਾਚਾ ਤੁਰ ਪਏ। ਉਹੀ ਨਾ।
ਹਾਂ
ਆਹੋ, ਸਾਨੂੰ ਬੜਾ ਬੜਾ ਹੋਣ ਡਿਆ ਸੀ। ਹਾਂ।
ਚਲੋ ਤੁਰੋ ਫਿਰ।
ਚਲੋ ਬੈਗ ਚੁੱਕੋ ਆਪਣੀ।
ਚਲੋ।
ਮੈਂ ਵੀ ਪਾਣੀ ਪੀਣਾ ਵਾ।
ਹਰਕਿਰਤ ਭਾਰਾ ਆ,
ਆ ਤੜੀ ਚੁੱਕੀ ਹੈ ਕਿਰਨ?
ਲੈ ਮੈਂ ਚੁੱਕ ਲੈਣਾ, ਕੋਈ ਨਹੀਂ।
ਲੈ ਹਾਂ, ਮੈਂ ਫੜਾਂ।
ਸੋ ਇਹ ਆ ਜੀ ਭੂਆ ਦਾ ਘਰ। ਤੇ ਆ ਨਿੰਬੂ ਇਹਨਾਂ ਦੇ ਘਰ ਦੇ ਲੱਗੇ ਆ। ਹੈ ਕਿਰਨ, ਨਿੰਬੂ ਤੇ ਨਹੀਂ ਤੋੜਨੇ? ਕੱਚੇ ਹੈਗੇ ਅਜੇ, ਛੋਟੇ ਆ, ਨਿੱਕੇ ਨਿੱਕੇ ਅਜੇ ਹੈ।
ਨਿੰਬੂ ਛੋਟੇ ਆ ਕੱਚੇ ਆ।
ਤੇ ਰੈਡੀ ਸ਼ੈਡੀ ਹੋ ਗਏ ਆ ਸਾਰੇ ਤੇ ਚੱਲੀਏ ਹੁਣ ਘਰ ਨੂੰ। ਹਰਕਿਰਤ ਚੱਲੀਏ ਫਿਰ? ਚਲੋ।
ਕਿਤਨੇ ਮੈਂ ਸਮਾਨ ਇਕੱਠਾ ਕੀਤਾ ਵਾ।
ਤੁਰੇ ਤੇ ਇਦਾਂ ਜਿੱਦਾਂ ਤੁਸੀਂ ਜੰਗਲ ਪਾਰ ਕਰਨਾ ਹੁੰਦਾ ਹੈ।
ਕਹਿੰਦਾ ਡੰਕੀ ਲਾਉਣ ਚੱਲੇ।
ਉਹ ਡੋਂਕੀ ਵਾਲਾ ਵੀ ਕੰਮ ਬੰਦ ਹੋ ਗਿਆ ਹੁਣ।
ਆਹੋ।
ਹੁਣ ਨੀ ਚੌਂਕੀ ਲੱਗਦੀ।
ਉਹ ਕਿੱਥੇ, ਮੈਂ ਕੱਲ ਵੀਡੀਓ ਵੇਖਣ ਡਿਆ, ਕਹਿੰਦਾ ਉਹਨੇ ਰੂਲ ਬੜੇ ਸਖਤ ਕਰਤੇ ਆ ਅਮਰੀਕਾ ਵਾਲਿਆਂ ਨੇ ਵੀ ਹੁਣ।
ਤਾਜ
ਕਹਿੰਦੇ ਜਦੋਂ ਤੱਕ ਪੱਚੀ ਸੌ ਜਾਣੇ ਨਾ ਨਾ ਹੋ ਜਾਣਗੇ ਪਾਰ ਲੰਘਣ ਵਾਲੇ, ਉਦੋਂ ਤੱਕ ਅਸੀਂ ਕੰਮ ਨਹੀਂ ਚਾਲੂ ਕਰਨਾ ਦੁਬਾਰਾ। ਹੁਣ ਤੇ ਡੇਢ ਦੋ ਢਾਈ ਲੱਖ ਲਾ ਜਾਂਦੇ ਲੋਕੀ ਰੋਜ਼ ਦੇ, ਤਾਂ ਕਰਕੇ ਬੰਦ ਕਰਤਾ ਉਹਨਾਂ ਨੇ ਕੰਮ।
ਹਾਂ।
ਹਾਂ ਹਾਂਜੀ, ਸੋ ਬੈਗ ਮੋਢਿਆਂ ਨੂੰ ਚੱਕ ਲਏ ਆ। ਲੈ ਭਾਈਆ ਗੱਡੀ ਲੈ ਵੀ ਆਈ ਆਪਣੀ ਮੋੜਨ ਵਾਸਤੇ ਹੈ। ਵਾਹ ਜੀ ਵਾਹ, ਭਾਈਆ ਜ਼ਿਆਦਾ ਹੀ ਕਾਲਾ ਹੀ। ਅਸੀਂ ਵੀ ਆ ਜਾਓ ਫਿਰ, ਬੈਗ ਰੱਖ ਲਈਏ ਕਿਰਨ ਗੱਡੀ 'ਚ। ਤੇ ਗੱਡੀ 'ਚ ਰੱਖਦੇ ਆ ਜੀ ਬੈਗ ਹੁਣ।
ਆਇਓ ਮੇਰੇ।
ਆ ਜਾਓ ਹਵੇਲੀ 'ਚ।
ਤੇ ਇੱਕ ਵਾਰ ਫੇਰ ਕਰੋ ਜੀ ਦਰਸ਼ਨ ਭੂਆ ਹੋਣਾ ਦੀ ਹਵੇਲੀ ਦੇ। ਹੈ ਕਿਰਨ, ਦਰਸ਼ਨ ਕਰੋ ਫੇਰ ਭੂਆ ਹੋਣਾ ਦੀ ਹਵੇਲੀ ਦੇ। ਤੇ ਇੱਥੇ ਜਿੱਦਣ ਅਸੀਂ ਆਏ ਆ ਨਾ, ਅੱਗ ਲੱਗੀ ਕਿਤੇ ਬੱਲੇ ਬੱਲੇ। ਆਹ ਵੇਖੋ ਸਾੜ ਕੇ ਸਬਾਹ ਕਰਦਾ ਸਾਰਾ ਕੁਝ ਹੀ ਇਹਨੇ ਹੈ।
ਸਾਰੀ ਅਸੀਂ ਭਜਾਈ
ਫਿਰ ਪਾਣੀ ਪਾ ਪਾ ਕੇ ਤੇ ਅਸੀਂ ਮੈਂ ਤੇ ਕਿਰਨ ਨੇ ਫੜ ਕੇ ਨਾਲ ਡੱਬੇ ਅੱਗ ਬੁਝਾਈ ਇੱਥੋਂ। ਹੈ ਕਿਰਨ,
ਉਹ ਤਾਂ ਵੀ ਵਲੌਗ ਬਣਨ ਵਾਲਾ ਹੈ।
ਕਿਰਨ।
ਸਹੀ ਗੱਲ ਹੀ।
ਆਹੋ, ਸਾਡੀ ਗਾਂ ਦੀ
ਉਹ ਮੇਰੀ ਗੱਲ ਸੁਣੋ, ਬੂਟਾ ਦੇ ਪੁੱਟ ਕੇ ਦਿਓ ਸਾਨੂੰ,
ਆ ਸੱਚ
ਕੜੀ ਪੱਤੇ ਦਾ ਬੂਟਾ।
ਕੜੀ ਪੱਤੇ ਦਾ ਬੂਟਾ ਦਿਓ ਪੁੱਟ ਕੇ ਸਾਨੂੰ।
ਉਹ ਬੂਟਾ ਪੱਟ ਕੇ ਸਾਡੀ ਗਾਂ ਦੀ ਫੋਟੋ ਲੈ ਲਓ ਵਿੱਚ।
ਗਾਈ ਦੀ ਫੋਟੋ ਲੈ ਲਈਏ। ਲੈ ਭੂਆ, ਉਹ ਗਾਈ ਤੇਰੀ।
ਆਹੋ, ਸਾਡੀ ਗਾਂ ਸਾਡੀ ਗਾਂ ਨੇ ਰਹਿ ਜੇ।
ਚੰਗਾ ਗਾਈ, ਓਕੇ ਬਾਏ, ਜਾਂਦੇ ਆ ਹੁਣ। ਐਪੀ ਲੈ
ਤੂੜੀਆਂ ਤੋਂ ਤੋੜ ਦੇਣੇ ਕੁਲਦੀਪ ਨੂੰ।
ਭੂਆ। ਉਹ ਫੁੱਫੜ ਜੀ, ਬੂਟਾ ਉਹ ਜਿਹੜਾ ਦਾ ਪੁੱਟ ਦੋ ਉਹਦੀ ਫਿਰ ਕੜੀ ਪੱਤੇ ਦੀ।
ਆਹੋ, ਬੂਟਾ ਪੁੱਟ ਦੋ।
ਵਾਈ ਦੇ ਬੱਚੇ।
ਬੜਾ ਸੋਹਣਾ, ਲਿਫਾਫੇ ਚ ਪਾ ਦੋ।
ਬਸ ਠੀਕ ਹੈ, ਹਲਫਾਫੇ ਚ ਪਾ ਦੋ।
ਜਾਂਦੇ ਇਹ ਲਾ ਦੇ ਆ ਤੇ ਪਾਣੀ ਡੋਬ ਦੋ ਪੂਰਾ।
ਜਾਂਦੇ ਲਾ ਦਈਏ। ਠੀਕ ਜੀ।
ਪਾਣੀ ਭਰਤੀ ਰੱਖੋ ਫੇਰ ਤੁਰਨਾ ਅੱਜ ਕੱਲ।
ਮੰਮੀ, ਭਿੰਡੀਆਂ ਲਾ ਲਓ, ਫੇਰ ਬੜੀਆਂ ਹੋਈਆਂ
ਆਹ ਉਹ ਤਰ੍ਹਾਂ ਸਾਉਣ ਦੇ ਮਹੀਨੇ ਚ ਲਾਉਂਦੇ ਲੋਕੀ ਹਨਾ।
ਉਹ ਨਾ ਹੁਣ ਮੈਂ ਤਾਂ ਅੱਗੇ ਆਖਣ ਡਈ ਸੀ ਭਿੰਡੀਆਂ ਹੋਈਆਂ ਸਾਡੇ ਹੁਣ ਸਬਜ਼ੀ ਸਾਡੇ ਘਰ ਪਈ ਆ।
ਆਹ ਪਰ ਜੇ ਜੜ ਨਾ ਨੰਗੀ ਹੋਵੇ, ਪਾਣੀ ਪੈ ਜਾਵੇ, ਫੇਰ ਮਸ਼ਹੂਰ ਨਹੀਂ ਹੁੰਦਾ।
ਠੀਕ ਹੈ ਠੀਕ ਹੈ।
ਤੇ ਹੁਣ ਕੀ ਕਰੀਏ?
ਭਿੰਡੀਆਂ ਤੁਸੀਂ ਤੋੜਿਆ ਕਰੋ ਕਿ ਤੁਸੀਂ ਤੋੜਦੇ ਹੀ ਨਹੀਂ ਆ, ਕਿੱਡੀਆਂ
ਮੈਂ
ਮੈਂ ਲੈ ਜਾਣੀਆਂ ਸੀ ਤੇ
ਕਿੱਡੀਆਂ ਹੋਈਆਂ ਭਿੰਡੀਆਂ।
ਤਾਂ ਆਖਿਆ ਤੋੜ ਦੋ ਤੇ ਨਾ ਲੈ ਜਾਓ।
ਹੁਣ ਤੁਹਾਨੂੰ ਟਾਈਮ ਲੱਗ ਜਾਣਾ।
ਮੈਂ ਕਿਹਾ ਕੁਲਦੀਪ ਨੂੰ ਤੋੜ ਦੋ।
ਇਹਨੂੰ ਮੈਂ ਆਖਣ ਤੁਸੀਂ ਲੈ ਜਾਓ ਨਾ ਬਣਾ
ਆਹੋ।
ਨਹੀਂ ਚੱਲ ਕੋਈ ਨਹੀਂ, ਹੁਣ ਟਾਈਮ ਲੱਗ ਜਾਣਾ, ਚੱਲੀਏਗਾ।
ਹੈ।
ਚੱਲ ਫੜ ਕਿਰਨ,
ਆਹੋ ਹੋਈਆਂ, ਮੈਂ ਤੋੜ ਤੋੜ ਦਿੰਨੀ ਆ, ਲੈ ਜਾਓ।
ਚਲੋ ਜੀ। ਕਰ ਚੱਲ।
ਲੈ ਚਲੋ।
ਚੰਗਾ ਭੂਆ, ਸਤਿ ਸ੍ਰੀ ਅਕਾਲ ਫਿਰ।
ਚੰਗਾ, ਫੇਰ ਆ ਜੀ ਹੈ ਛੇਤੀ।
ਹੈ ਆ ਫੇਰ ਆਵਾਂਗੇ।
ਹਾਂ, ਬੜਾ ਬੜਾ ਚਿਰ ਹੋ ਗਿਆ ਤੈਨੂੰ, ਪਿੰਡ ਦਾ ਵੀ ਚੇਤਾ ਭੁੱਲ ਗਿਆ ਸੀ ਤੇ ਫੇਰ ਆਇਆ ਸੀ।
ਮੇਰੇ ਕਾ ਵਾਵਾ ਚਿਰਾਂ ਬਾਅਦ ਆਇਆ ਹਰਕਾਂ ਜੁੱਤੀਆਂ ਕੱਟਣ। ਹਾਂ
ਆਹ ਤੇ ਹੁਣ ਫੇਰ ਛੇਤੀ ਛੇਤੀ ਆਇਆ ਕਰਨਾ।
ਜਾ ਫੇਰ ਮਾਰੋ ਫੇਰਾ ਕਿਤੇ ਹੈਂ।
ਠੀਕ ਹੈ, ਚੰਗਾ ਫੁੱਫੜ ਜੀ।
ਆਹੋ ਆ
ਜਾਂ ਮੰਮੀ ਤੇਰੇ ਕਾਮ ਹੋਊ ਨਾ, ਉਹ ਨਾਲ ਲਈ।
ਕੋਈ ਨੀ, ਲਿਆਵਾਂਗੇ। ਚੰਗਾ ਜੋਤੀ।
ਆਹੋ, ਆ ਭਰਜਾਈ ਨੂੰ ਨਾਲ ਲੈ ਆਵੀਂ ਨਾ ਹੁਣ।
ਠੀਕ ਹੈ,
ਆਊਗਾ।
ਸਾਰੇ ਆ ਗਿਆ ਤਾਂ ਡੈਡੀ ਤੇਰਾ ਹੁੰਦਾ ਸਾਰੇ ਗੱਡੀ
ਆ ਚੰਗਾ, ਬਾਏ।
ਭਾਲਾਂਗੇ ਕਿਸੇ ਦਿਨ
ਘੱਟ ਗਿਆ, ਤਿਆਰੀ ਕਰਦਾ ਹੋਣ ਨਹੀਂ ਡਿਆ।
ਹਾਂ।
ਉਹਦਾ ਨਾ ਕੀ ਪਤਾ ਲੱਗਦਾ ਕੀ ਕਰਦਾ ਕੀ ਨਹੀਂ।
ਹਾਂ।
ਹਾਂਜੀ, ਸੋ ਗੱਡੀ ਆਪਾਂ ਕੱਢ ਲਈ ਆ ਜੀ ਭੂਆ ਕੇ ਘਰੋਂ ਤੇ ਹੁਣ ਆਪਾਂ ਜਾਣ ਡੇ ਆ ਜੀ ਗੁਰਦਾਸਪੁਰ ਨੂੰ। ਤੇ ਇਹ ਉਹੋ ਹੀ ਹਾਈਵੇ ਆ ਜਿਹੜਾ ਅੰਮ੍ਰਿਤਸਰੋਂ ਗੁਰਦਾਸਪੁਰ ਨੂੰ ਆਉਂਦਾ ਵਾਇਆ ਬਟਾਲਾ ਹੋ ਕੇ। ਹਰਕਿਰਤ, ਕਿੱਦਾਂ ਲੱਗਣ ਡਿਆ ਫਿਰ? ਵਧੀਆ। ਹਾਂ, ਘਰ ਚੱਲੇ ਆ। ਠੀਕ ਆ। ਚੀਜੀ ਖਾਣੀ ਰਾਜ ਕੋਈ? ਸੌਂਫ ਹੈਗੀ ਆ? ਹੋਰ ਨਹੀਂ ਖਾਣੀ ਕੋਈ ਚੀਜੀ? ਪੈਸੇ ਹੈਗੇ ਆ?
ਜੇਬ 'ਚ ਪੈਸੇ ਹੈਗੇ ਆ।
ਅੱਛਾ, ਕਹਿੰਦਾ ਖਾਣੀ, ਜੇਬ 'ਚ ਪੈਸੇ ਹੈਗੇ ਆ। ਕਿੰਨੇ ਕ ਪੈਸੇ ਹੈਗੇ ਆ? ਇੱਕੋ ਹੀ ਆ। ਠੀਕ ਆ, ਕੋਈ ਗੱਲ ਨਹੀਂ। ਸੋ ਬਸ ਥੋੜੇ ਕੁ ਟਾਈਮ ਤੱਕ ਆਪਾਂ ਘਰ ਪਹੁੰਚ ਜਾਣਾ ਆ। ਤੇ ਕਿਰਨ, ਕਿੱਦਾਂ ਫਿਰ?
ਜੀ। ਵਧੀਆ।
ਵਧੀਆ। ਇੰਨੇ ਦਿਨਾਂ ਬਾਅਦ ਅੱਜ ਚੱਲੇ ਆ ਘਰ ਨੂੰ। ਤੇ ਉਹਦੇ ਭੂਆ ਘਰ ਵੀ ਜਿਹੜਾ ਛੋਟਾ ਜਿਹਾ ਮੁੰਡਾ ਸੀ, ਉਹ ਵੀ ਵਿਚਾਰਾ ਚੁੱਪ ਹੀ ਹੋ ਗਿਆ ਹੈ। ਭੂਆ ਦਾ ਦੋਤਾ, ਉਹਦਾ ਜੀ ਨਹੀਂ ਲੱਗਣ ਡਿਆ ਤੇ ਉਹ ਸੋਨੀ ਹੋ ਗਿਆ ਵਿਚਾਰਾ ਵੇਖ ਕੇ ਆ ਵੀ ਸਾਰੇ ਚੱਲ ਗਏ, ਹੁਣ ਮੈਂ ਇਕੱਲੇ ਨੇ ਰਹਿ ਜਾਣਾ ਆ।
ਉਹਦਾ ਵਿਚਾਰੇ ਦਾ ਹਾਂ ਜੀ ਨਹੀਂ ਲੱਗਣਾ। ਬੱਚਿਆਂ ਦੇ ਵਿੱਚ ਖੇਡਦੇ ਰਹੇ ਨਾ ਸਾਰਾ।
ਜੀ ਲੱਗਾ ਇਹਨਾਂ ਬੱਚਿਆਂ ਦੇ ਨਾਲ।
ਹਾਂ।
ਤੇ ਚਲੋ ਕੀ ਕਰ ਸਕਦੇ ਆ ਫਿਰ, ਹੈਂ ਜਾਣਾ ਹੀ ਪੈਣਾ ਸੀ ਘਰਾਂ ਨੂੰ।
ਹਾਂਜੀ।
ਹਾਂ, ਸੋ ਇਹ ਆ ਜੀ ਗੱਲਬਾਤ। ਸਤਨਾਮ ਵਾਹਿਗੁਰੂ।
ਹੈ?
ਹਰਕਿਰਤ ਨੂੰ ਗੁਰਦੁਆਰੇ ਜਾਣ ਦਾ ਬੜਾ ਹੁੰਦਾ।
ਆਹੋ, ਕਹਿੰਦਾ ਇੱਥੇ ਚੱਲੀਏ ਗੱਡੀ ਖਿਲਾਰ। ਬਾਬਾ ਜੀ, ਕਿੰਨੇ ਗੁਰਦੁਆਰਿਆਂ 'ਚ ਮੱਥਾ ਟੇਕ ਲਿਆ ਸਵੇਰ ਦਾ ਤੁਸੀਂ? ਹੈ, ਘਰ ਜਾਂਦੇ ਹੁਣ, ਠੀਕ ਆ, ਸਿੱਧੇ ਆਪਾਂ। ਹਾਂਜੀ, ਸੋ ਇਹ ਆ ਜੀ ਆਪਣਾ ਸ਼ਹਿਰ ਗੁਰਦਾਸਪੁਰ ਤੇ ਇੱਥੋਂ ਹੁਣ ਲੱਗੇ ਆ ਜੀ ਆਪਾਂ ਕੁਝ ਖਾਣ ਪੀਣ, ਕਿਉਂਕਿ ਹਰਕਿਰਤ ਕਹਿੰਦਾ ਵੀ ਪਾਪਾ ਮੈਨੂੰ ਭੁੱਖ ਲੱਗ ਗਈ ਆ ਤੇ ਮੈਨੂੰ ਕੁਝ ਤੁਸੀਂ ਲੈ ਕੇ ਦਿਓ ਚੀਜ਼ੀ। ਤੇ ਖਾਂਦੇ ਆ ਜੀ ਇੱਥੋਂ ਕੁਝ ਸ਼ੈ ਤੇ ਫਿਰ ਜਾਂਦੇ ਆ ਜੀ ਆਪਾਂ ਘਰ ਨੂੰ। ਸੋ ਫਾਈਨਲੀ ਆਪਾਂ ਘਰ ਪਹੁੰਚ ਚੁੱਕੇ ਆ। ਕਿਰਨ, ਹਰਕਿਰਤ ਕਿੱਥੇ ਵੜ ਗਿਆ ਆ?
ਹਰਕਿਰਤ ਵੜ ਗਿਆ ਆਪਣੇ ਰੂਮ 'ਚ ਹੀ ਵੜਿਆ।
ਹੈਂ, ਆਪਣੇ ਰੂਮ 'ਚ ਹੀ ਵੜਿਆ। ਕਿਰਤ ਕਿੱਥੇ ਲੁੱਕ ਗਿਆ ਆ?
ਹਾਏ ਹਾਏ ਹੁਣ
ਬੂਹੇ ਪਿੱਛੇ? ਹਾਂ,
ਮੰਮੀ ਸਤਿ ਸ਼੍ਰੀ ਅਕਾਲ।
ਲੁਕਣ ਕਾਲੀ ਡਿਆ ਓਏ। ਹਾਂਜੀ ਹਰਕਿਰਤ, ਲੱਭ ਗਈ ਫਿਰ ਦਾਦੀ?
ਆਈ ਨੀ ਚਲੋ ਜੀ, ਮੇਰਾ ਤੇ ਜੀ ਨਹੀਂ ਜੀ ਗਗਨ ਦਿਆ। ਸੱਚੀ ਮੁੱਚੀ ਤੂੰ ਮੈਨੂੰ ਛੱਡ ਕੇ ਕੌਣ ਚੱਲਿਆ ਸੀ?
ਮੈਂ ਚੀਜ਼ੀ ਲੈਂਦੀ ਸੀ ਆ।
ਚੀਜ਼ੀ ਲੈਂਦੀ ਆ ਤੇ ਤੈਨੂੰ ਇਹਨੇ ਕੀ ਕੁਝ ਖਵਾ ਲਿਆ, ਮੈਨੂੰ ਦੱਸ ਤੇ ਸਹੀ।
ਕੁਝ ਨਹੀਂ।
ਕੁਝ ਨਹੀਂ।
ਕੁਝ ਨਹੀਂ ਹੈ?
ਪੈਸੇ ਪੈਸੇ ਵਿਚਾਰਾ ਵਿਖਾਲੀ ਜਾਣਾ ਹੈ, ਮੈਨੂੰ ਪੈਸੇ ਦਿੱਤੇ
ਓਏ ਉਹਨਾਂ ਦੀ ਆ ਇੱਧਰ ਨੂੰ ਬੁੱਕ ਕਰ। ਉਹ ਪਿਆ ਹੋਈ ਆ, ਇਹ ਕਿੰਨੇ ਦਿੱਤਾ ਸੀ?
ਭੂਆ ਨੇ।
ਭੂਆ ਨੇ।
ਅੱਛਾ, ਤੇ ਇਹਨਾਂ ਨੇ ਤੈਨੂੰ ਰਾਤ ਕੁਝ ਨਹੀਂ ਖਵਾ ਲਿਆ?
ਮੈਂ ਖਾਣਾ ਨਹੀਂ।
ਕੀ ਖਾਣਾ ਸੀ ਮੇਰੇ ਕਾਕੇ ਨੇ?
ਮੈਂ ਜੂਸ ਪੀਆ।
ਜੂਸ ਪੀਤਾ ਸੀ?
ਹਾਂ, ਪੈ ਰੋਕ ਮੈਂ ਪੈਸੇ ਦਿੱਤੇ ਤੇ ਮੈਂ- ਉਹਨੇ ਲਏ ਨਹੀਂ।
ਆਂਦਾ ਮੈਂ ਪੈਸੇ ਦਿੱਤੇ, ਉਹਨੇ ਲਏ ਨਹੀਂ। ਤੇ ਹੋਰ ਕੀ ਖਾਣਾ ਸੀ ਮੇਰੇ ਪੁੱਤ ਨੇ, ਕੀ ਨਹੀਂ ਖਵਾ ਲਿਆ ਹੈ?
ਚਿਪਸ ਪੈ ਤੇ ਨਾਲ ਕੁੱਕਰੇ।
ਬਥੇਰੇ ਖਾਦੇ
ਓਏ ਕਿਉਂ ਨਹੀਂ ਮੇਰੇ ਕਾਕੇ ਨੂੰ ਚੀਜ਼ਾਂ ਲੈ ਕੇ ਦਿੱਤੀਆਂ?
ਬੜਾ ਕੁਝ ਖਾਦਾ ਉਥੋਂ, ਚਿਪਸ ਪੈਕਟ ਹੈ।
ਮੇਰੇ ਕਾਕੇ ਨੂੰ ਕੁਝ ਨਹੀਂ ਲੈ ਕੇ ਦਿੰਦੇ? ਮੈਂ ਚਾਚੂ ਨੂੰ ਹੁਣੇ ਖਿਲਾਉਂਗੀ। ਇੱਧਰ ਆ ਤੂੰ, ਮੈਨੂੰ ਜਿਹੜੀ ਜਿਹੜੀ ਚੀਜ਼ ਖਾਣੀ ਹੈ ਨਾ ਦੱਸ, ਤੇ ਮੈਂ ਚਾਚੂ ਨੂੰ ਹੁਣੇ ਖਿਲਾਉਣੀ ਆ ਤੇ ਤੈਨੂੰ ਲਾ ਕੇ ਦਊਗਾ।
ਖੋਲ ਖੋਲੋ ਜਾ, ਮੈਂ ਬੈਗ ਖੋਲੋ।
ਬੈਗ 'ਚ ਕੁਝ ਨਹੀਂ ਹੈਗਾ, ਤੂੰ ਬੈਗ ਫੋਲਣ ਲੱਗ ਪਾਉਂਦੇ ਆਈ ਹੈ। ਇਹਦੇ 'ਚ ਕੱਪੜੇ ਆ ਭਰਾ ਸਾਡੇ, ਲੀੜੇ ਕੱਪੜੇ, ਹੋਰ ਇਹ 'ਚ ਕੁਝ ਨਹੀਂ।
ਇਹਦੇ ਵਿੱਚ ਕੀ ਆ?
ਚਾਰਜ।
ਚਾਰਜਰ ਆ ਵੇ।
ਇਹ 'ਚ ਤੇ ਚਾਰਜਰ ਚੂਰਜਰ ਆ।
ਓਹੋ, ਲੱਭ ਗਈ ਨਵੀਂ।
ਓ ਮਾਈ ਗॉड, ਓ ਮਾਈ ਗॉड,
ਕੀ ਲੱਭ ਗਈ? ਹਾਏ, ਉਹ ਕੀ ਹੈ?
ਹਾਏ,
ਕੁੱਤੀ। ਚੱਲ ਕੋਈ ਕੋਈ ਨਹੀਂ, ਕੋਈ ਨਹੀਂ।
ਲੱਭ ਗਈ ਕਿਰਤ?
ਦੋ ਫਰੂਟੀਆਂ।
ਦੋ ਆ, ਵੇਖ ਲਾ।
ਦੋ, ਇੱਕ ਮੇਰੀ,
ਹਾਂ।
ਓਏ,
ਇੱਕ ਤੇਰੀ ਤੇ ਇੱਕ ਮੇਰੀ। ਤੇ ਚਾਚੂ ਨੂੰ ਕਿਹੜੀ ਦੇਣੀ ਆ?
ਇਹ ਦੱਸਾਂ ਗਰਮ ਹੋ ਗਈਆਂ ਹੋਣਗੀਆਂ, ਲਫਾਫ ਬੈਗ 'ਚ ਪਈਆਂ ਕੱਲ ਦੀਆਂ, ਤੇ ਇਹਨਾਂ ਨੂੰ ਫ੍ਰਿਜ 'ਚ ਰੱਖ ਲਾ, ਠੰਡੀਆਂ ਹੋ
ਗਰਮ ਇਹ ਕੱਲ ਦੀਆਂ ਪਈਆਂ ਮੁੱਤੂ।
ਫਰਿੱਜ 'ਚ ਰੱਖ ਕੇ ਨਾ, ਫਰਿੱਜ 'ਚ ਰੱਖ ਦਈਏ ਤੇ
ਜਾਣਗੀਆਂ, ਠੀਕ ਆ?
ਕੋਈ
ਅੱਧਾ ਘੰਟਾ ਫ੍ਰਿਜ 'ਚ ਰੱਖ ਲਾ, ਫਿਰ ਠੰਡੀਆਂ ਹੋ ਜਾਣਗੀਆਂ।
ਪੁੱਤ ਕੰਮ ਬੜੀਆਂ ਹੋਈਆਂ ਆ, ਵੇਖ ਲਓ।
ਕੋਈ ਨਹੀਂ, ਕੋਈ ਨਹੀਂ, ਪੀਲਾ ਪੀਲਾ ਤੇਰੇ ਕੋਲ ਆ।
ਕੀ ਹੋਇਆ?
ਸੋ ਇਹ ਆ ਜੀ ਗੱਲਬਾਤ, ਤੇ ਅੱਜ ਘਰ ਆਪਾਂ ਪਹੁੰਚ ਗਏ ਹਾਂ ਕਿੰਨੇ ਦਿਨਾਂ ਬਾਅਦ,
ਲੈ ਮੈਂ ਖੋਲਦਾ। ਅੱਜ ਕਿੰਨੇ ਦਿਨ ਹੋਏ ਭਲਾ ਪਤਾ?
ਮੈਨੂੰ ਤੇ ਚੇਤਾ ਚੁੱਤਾ ਨਹੀਂ ਕੁਝ ਲੱਗ।
ਛੇ ਦਿਨ।
ਛੇ ਦਿਨ, ਛੇਵਾਂ ਦਿਨ ਅੱਜ ਕਿਰਨ, ਮੈਨੂੰ ਤੇ ਸਮਝ ਮੈਂ ਕਿਹਾ ਦੋ ਤਿੰਨ ਦਿਨ ਹੀ ਹੋਏ ਅੱਜ ਆਇਆਂ
ਪਤਾ ਹੀ ਨਹੀਂ ਲੱਗਾ ਨਵੀਂ ਸਾਨੂੰ ਤੇ।
ਦੋ ਤਿੰਨ ਦਿਨ ਹੋਏ, ਛੇਵਾਂ ਦਿਨ ਆ ਅੱਜ।
ਨੂੰ। ਹੈਂ, ਵਾਹ ਜੀ ਵਾਹ।
ਠੀਕ ਹੈ, ਕਿ ਛੇਵਾਂ ਦਿਨ ਆ ਅੱਜ।
ਕੋਲੀ।
ਲਓ।
ਤੇ
ਅਸਲ 'ਚ ਨਾ ਮਹਿਸੂਸ ਹੀ ਹੋਇਆ ਦਾ ਫੈਮਿਲੀ ਵਾਂਗੂ ਰਹੇ ਆ।
ਪੀਲਾ।
ਆਹੋ, ਮਤਲਬ ਪਤਾ ਨਹੀਂ ਨਾ ਲੱਗਾ ਵੀ ਅਸੀਂ ਬਾਹਰ ਗਏ ਆ, ਕੀ ਹਿਸਾਬ ਦਾ ਵਾ।
ਇੱਕ ਬਾਅਦ ਚ ਖੋਲਾਂਗੇ।
ਤੇ ਚੱਲ ਹਰਕਿਰਤ ਹੁਣ ਆ ਗਿਆ, ਆਪਣੇ ਟਿਕਾਣੇ ਤੇ ਪਹੁੰਚ ਗਿਆ ਤੇ ਕੰਮ ਸਕੂਲ ਦਾ ਮਾਸਾ ਨਹੀਂ ਕੀਤਾ ਇਹਨੇ, ਇੱਕ ਪੇਜ ਬਸ ਕੀਤਾ ਤੇ ਕਾਪੀ ਪਈ ਪੂਰੀ ਕਰਨ ਵਾਲੀ ਆ ਜੇ, ਬੁੱਕ ਪਈ ਕਰਨ ਵਾਲੀ।
ਬਿੰਨੀ ਨਹੀਂ ਕੀਤਾ ਜਿਹੜੀ ਖੜੀ ਕਾਪੀ। ਓ
ਤੇ ਹਰਕਿਰਤ ਕਦੋਂ ਕਰਨਾ ਫਿਰ ਉਹ?
ਕੰਮ ਕਿਉਂ ਨਹੀਂ ਕੀਤਾ?
ਮੈਂ ਨਹੀਂ ਕਰਨਾ।
ਮੈਂ ਨਹੀਂ ਕਰਨਾ।
ਹੋ ਆਂਦਾ ਮੈਂ ਨਹੀਂ ਕਰਨਾ।
ਤੈਨੂੰ ਸਕੂਲੋਂ ਹਟਾ ਲਈਏ ਫਿਰ ਹੁਣ?
ਸਕੂਲ ਹਟਾ ਗਏ ਹੋਏ ਆਂਦਾ
ਹਾਂ।
ਚੱਲ ਠੀਕ ਆ, ਤੇ ਚਲੋ ਠੀਕ ਆ ਜੀ, ਕਰਦੇ ਆ ਫਿਰ ਅੱਜ ਵਾਲੇ ਵਲੌਗ ਦਾ ਇੱਥੇ ਹੀ ਐਂਡ।
ਹਾਂ। ਚਲੋ ਫਿਰ ਇਹਨੂੰ ਹਟਾ ਲੈਨੇ ਆ। ਹੋ ਜਾ।
ਤੇ ਹੁਣ ਤੁਹਾਨੂੰ ਜਲਦੀ ਮਿਲਦੇ ਆ ਜੀ ਕੋਈ ਨਵੇਂ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ।
ਬਾਏ ਬਾਏ, ਮੂੰਹ ਪਰੇ ਨੂੰ ਕਰਕੇ ਬਾਏ ਬਾਏ।
ਬਾਪ ਇੱਧਰ ਨੂੰ ਬੁੱਕੀ ਕਰਕੇ ਪਹਿਲਾਂ ਬਾਏ ਬਾਏ ਕਰ ਇੱਧਰ। Bye bye.
Bye.